ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਤੁਹਾਡੀ ਦੁਆਵਾਂ ਨਾਲ ਅੱਗੇ ਨੂੰ ਕੁਝ ਬੋਲਣ ਲੱਗੇ ਸੀ।
ਬਹੁਤ ਵਧੀਆ ਹਾਂ। ਨਹੀਂ, ਉਹ ਕਹਿਣ ਲੱਗੀ।
ਡਾਇਲੋਗ ਹੁੰਦੇ ਨੇ ਸਾਡੇ ਸਟਾਰਟਿੰਗ ਇੰਟਰੋਡਕਸ਼ਨ।
ਹਾਂ, ਸਹੀ ਗੱਲ ਆ।
ਤੇ ਹੁਣ ਚੱਲੇ ਜੀ ਰਾਜਪੁਰੇ। ਪਹਿਲਾਂ ਕਿਰਨ ਦੇ ਜਿਹੜੀ RCT ਕੀ ਕੀ ਹੁੰਦੀ ਹੈ, RCT ਜੋ ਵੀ ਹੋਈ ਹੈ, ਦੰਦਾਂ ਦਾ ਕੁਝ ਹੋਇਆ ਮਤਲਬ।
ਹਾਂ। ਹੂੰ।
ਉਹ ਦੰਦ ਦੁੰਦ ਜਿਨ੍ਹਾਂ ਦੇ ਜਾੜ ਨਾ ਖੋਖਲੀ ਹੋਈ ਵੀ ਸੀ, ਉਹ ਭਰਾਈ ਹੈ ਤੇ ਉਹ ਭਰਾ ਕੇ ਕਹਿੰਦੇ ਕੈਪਿੰਗ ਕਰਵਾ ਲਓ, ਮਜ਼ਬੂਤ ਹੋ ਜਾਏਗੀ। ਸੋ ਪਹਿਲਾਂ ਉਹਨਾਂ ਦੀ RCT ਜੋ ਵੀ, ਉਹਨੂੰ RCT ਕਹਿੰਦੇ ਨੇ, ਪਤਾ ਨਹੀਂ ਕੁਝ ਹੋਰ ਕਹਿੰਦੇ ਨੇ, ਮੈਂ ਗਲਤ ਬੋਲ ਰਿਹਾ ਹਾਂ ਤਾਂ ਮਾਫੀ ਚਾਹੁੰਦਾ।
RTC ਕੀ RCT ਪਤਾ।
RT ਜੋ ਵੀ ਹੈ, ਚਲੋ ਉਹ ਦੰਦਾਂ ਦਾ ਕੰਮ।
ਹਾਂ।
ਉਹ ਫਿਰ ਹੁਣ ਅੱਜ ਉਹਨਾਂ ਦੀ ਕੈਪਿੰਗ ਹੋਣੀ ਹੈ। ਕੈਪਿੰਗ ਨਹੀਂ ਹੋਣੀ, ਡਾਇਮੈਂਸ਼ਨ ਲੈਣੀ, ਮਾਪ ਲੈਣਾ ਇਹਨਾਂ ਦੀ ਦੰਦ ਦਾ ਵੀ ਜਿੱਥੇ ਉਹਨਾਂ ਨੇ ਕੈਪ ਚੜ੍ਹਨੀ ਹੈ। ਸੋ ਪਹਿਲਾਂ ਜਾਵਾਂਗੇ ਰਾਜਪੁਰੇ, ਇਹਨਾਂ ਦੀ ਦੰਦਾਂ ਦਾ ਡਾਇਮੈਂਸ਼ਨ ਦਾਂਗੇ, ਉਸ ਤੋਂ ਬਾਅਦ ਜਾਵਾਂਗੇ ਪਿੰਡ, ਫਿਰ ਮੰਮੀ ਨੂੰ ਨਾਲ ਲੈ ਕੇ ਆਵਾਂਗੇ ਕਿਉਂਕਿ ਮੰਮੀ ਨੇ ਆਉਣਾ ਸੀ ਕੱਲ ਤੇ ਫਿਰ ਮੰਮੀ ਨੂੰ ਅਸੀਂ ਰੋਕਤਾ।
ਹੂੰ।
ਮੈਂ ਕਿਹਾ ਤੁਸੀਂ ਨਾ ਆਓ ਤੇ ਮੈਂ ਹੀ ਆ ਰਿਹਾ ਮੰਡੇ ਨੂੰ, ਮੰਡੇ ਵਾਲੇ ਦਿਨ ਮੈਂ ਜਾਣਾ ਸੀ ਕਿਰਨ ਦੇ ਦੰਦਾਂ ਵਾਸਤੇ, ਤੇ ਹੁਣ ਫਿਰ ਅੱਜ ਮੰਮੀ ਨੂੰ ਨਾਲ ਹੀ ਲੈ ਕੇ ਆਵਾਂਗੇ।
ਹੂੰ।
ਚਲੋ ਆਪਾਂ ਪਹਿਲਾਂ ਰਾਜਪੁਰੇ ਜਾ ਕੇ ਇਹਨਾਂ ਦਾ ਦੰਦ ਦੁੰਦ ਠੀਕ ਕਰਾਈਏ।
ਹੂੰ।
ਲਓ ਜੀ, ਪਹੁੰਚ ਗਏ ਘਰ, ਲੈ ਗਏ ਇਬਾਦਤ ਨੂੰ ਚੱਕ ਕੇ। ਪਹਿਲਾਂ ਹੀ ਸਾਨੂੰ ਨਹੀਂ ਪੁੱਛਿਆ ਕਿਸੇ ਨੇ।
ਮੇਰਾ ਬਾਬਾ ਜੀ, ਮੇਰੇ ਦਾਦੂ ਜੀ, ਉਹ ਸਤਿ ਸ੍ਰੀ ਅਕਾਲ।
ਓਏ ਹੋਏ, ਸਤਿ ਸ਼੍ਰੀ ਅਕਾਲ ਬਾਬਾ, ਠੀਕ ਠਾਕ ਹੋ?
ਬਿਲਕੁਲ ਠੀਕ ਹੈ।
ਸਤਿ ਸ਼੍ਰੀ ਅਕਾਲ ਮਾਈ, ਕਿੱਥੇ ਜਾ ਕੇ ਆਏ ਹੋ?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਜਾਣਾ ਹੈ ਜੀ।
ਜਾ ਰਹੇ ਹੋ ਕਿੱਥੇ?
ਹਾਂ, ਉਹ ਅਸੀਂ ਵੀ ਤਾਂ ਪਿੰਡ ਚੱਲੇ ਆ।
ਕਿਹਨੂੰ ਨੂੰ ਮਿਲੀ ਨਹੀਂ, ਕੁੜੀ ਲੈ ਕੇ ਆ ਗਈਆਂ।
ਦੇਖਿਆ ਫਿਰ ਭਾਬੀ, ਉਹੀ ਤਾਂ ਕਹਿ ਰਿਹਾ, ਸਾਨੂੰ ਮਿਲੇ ਨਹੀਂ, ਸਾਡੀ ਵੈਲਿਊ ਘਟ ਗਈ। ਚੰਗਾ ਜੀ, ਬਾਏ ਬਾਏ। ਅਸੀਂ ਆਏ ਵੀ ਤੇ ਜਾ ਵੀ ਰਹੇ ਹਾਂ।
ਅਸੀਂ ਇਹਨੂੰ ਇੱਥੇ ਰੱਖ ਲੈਣਾ।
ਰੱਖ ਲਓ।
ਕਹਿੰਦੀ ਹਾਂ ਹਾਂ, ਨਹੀਂ ਰਹਿਣਾ ਕਹਿੰਦੀ।
ਰਹਿਣੇ ਜਾਣਾ, ਕਹਿੰਦੀ ਜਾਣਾ ਜਾਣਾ। ਆ ਦੇ ਆ ਬਾਬਾ ਆ।
ਅੱਛਾ ਅੱਛਾ, ਓਏ ਨਹੀਂ ਨਹੀਂ।
ਚਲੋ ਆਓ ਬਾਬਾ, ਉੱਠੋ ਜਲਦੀ, ਆ ਜਾਓ ਆ ਜਾਓ। ਚਲੋ ਮੰਮੀ, ਚਲੋ ਚਲੋ।
ਚਲ ਪਾਓ ਸ਼ੂਜ਼, ਆ ਜਾਓ।
ਚੱਪਲ ਪਾ ਕੇ ਚੱਲਦਾ।
ਵਾਹ,
ਓਏ, ਸ਼ੂਜ਼ ਪਾ ਲਓ, ਕਿਤੇ ਜਾਣਾ ਵੀ ਪੈ ਜਾਂਦਾ।
ਕਿਤੇ ਜਾਣਾ ਪੈ ਜਾਂਦਾ ਫਿਰ।
ਜਾਣਾ ਪੈ ਜਾਂਦਾ, ਆ ਜਾਓ।
ਸ਼ੂਜ਼ ਚੱਪਲ ਲੈ ਜਾਓ ਨਾਲ ਹੀ। ਸ਼ੂਜ਼ ਲੈ ਜਾਓ ਨਾਲ,
ਜਾਂ ਫਿਰ ਉਹ ਮੇਰੇ ਉਹ
ਨਹੀਂ ਕਰਕੇ ਕੌਣ ਨਹੀਂ
ਲਿਫਾਫੇ 'ਚ ਪਾ ਦਿੰਦੇ ਸ਼ੂਜ਼ ਵਿੱਚ
ਚਲੋ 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 ਚਲੋ,
ਤੈਨੂੰ ਲੈ ਕੇ ਜਾਣੀ ਸੀ।
ਆਪਾਂ।
ਆ ਕਰੋ ਉਹਨੂੰ।
ਬਾਏ ਕਰ ਦੇ,
ਕਰ ਦਿੰਦੇ ਆ। ਬਾਏ ਇਬਾਦਤ।
ਬਾਏ ਬਾਏ ਕਰ ਦੇ, ਕਰ ਜਾਓ, ਬਾਏ ਬਾਏ।
ਮੰਮੀ ਹੈ ਵੀਰੇ, ਮੰਮੀ ਨਾਲ ਡੈਡੀ ਫਰੀ
ਤੁਸੀਂ ਜਾਓ, ਇਹਨੂੰ ਰੱਖ ਜਾਓ।
ਹੈ। ਮੰਮੀ, ਮੈਂ ਕਿਹਾ ਮੰਮੀ ਨਾਲ ਡੈਡੀ ਫਰੀ।
ਆਹੋ।
Bye bye.
Hello ਆਗਮ।
ਅੱਜ ਬਾਬੂ ਹਾਂ, ਇੱਥੇ ਕੀ ਕਰੋਗੇ? ਇੱਥੇ ਵੀ ਤਾਂ ਬਹਿਣਾ ਹੀ ਹੈ। ਪਹੁੰਚ ਗਏ ਵਾਪਸ, ਦੰਦ ਲਵਾ ਲਿਆ, ਟੁਕੜੇ ਟੁਕੜੇ ਕਰਾਏ ਆਪਣੇ ਦੰਦ ਦੇ।
ਹੂੰ। ਅਜੇ ਦੰਦ ਥੋੜੀ ਲੱਗੂਗਾ, ਅਜੇ ਤਾਂ ਉਹਨਾਂ ਨੇ ਮੈਜ਼ਰਮੈਂਟ ਲਿੱਤਾ ਵਾ ਤੇ ਫਿਰ ਉਹ ਜਿੱਤੇ ਕੈਪਿੰਗ ਚੜਾਉਣੀ ਆ, ਉਹ ਥੋੜਾ ਜਿਹਾ ਉਹ ਕਰਦੇ ਨੇ, ਕਿਉਂਕਿ ਫਿਰ ਫਸਾਉਣ ਵਾਸਤੇ ਵੀ ਤਾਂ ਚਾਹੀਦੀ ਜਗ੍ਹਾ ਉਹਨਾਂ ਨੂੰ space.
But I'm not satisfied with those doctors.
ਥੱਕ ਗਈ ਆ ਨਾ ਅੱਜ।
It's okay ਯਾਰ, ਕੋਈ ਗੱਲ ਨਹੀਂ।
ਜੋ ਸਿੱਧੀ ਗੱਲ ਹੈ ਵੀ ਮੈਂ ਉਹਨਾਂ ਨੂੰ ਜਾਣਦਾ ਨਹੀਂ ਸੀ। ਆਹ ਪਕੜ ਲਓ ਯਾਰ, ਐਵੇਂ ਸੱਟੀ ਜਾ ਰਹੇ ਹੋ, ਰੱਖੋ ਇਹਨੂੰ। ਆਪਾਂ ਤਾਂ ਜਾਣਦੇ ਨਹੀਂ ਸੀ, ਉਹ ਮੰਮੀ ਪਾਪਾ ਹੁਣੀ ਲੈ ਗਏ ਵੀ ਰਾਜਪੁਰੇ ਦੇ ਡਾਕਟਰ ਨੇ ਆਏ, ਕਿਉਂਕਿ ਉਸ ਟਾਈਮ ਜਿਸ ਟਾਈਮ ਅਸੀਂ ਅਪੁਆਇੰਟਮੈਂਟ ਲਿੱਤੀ ਡੈਂਟਲ ਦੀ, ਹੈ ਨਾ, ਉਹ ਸਰਦੀ ਸੀ, ਇਬਾਦਤ ਕਰਕੇ ਅਸੀਂ ਪਿੰਡ ਰਹਿ ਰਹੇ ਸੀ, ਉਹਨਾਂ ਕੋਲ ਲੈ ਗਏ ਸੀ। ਔਰ ਬਿਟ ਥੋੜ੍ਹੇ ਜਿਹੇ ਬਾਕੀਆਂ ਨਾਲੋਂ ਕੋਸਟਲੀ ਤਾਂ ਹੈਗੇ ਨੇ, ਮੰਮੀ ਹੁਣੀ ਕਹਿੰਦੇ, ਬਟ ਕੰਮ ਇਹਨਾਂ ਦਾ ਵਧੀਆ ਹੈ। ਕੰਮ ਠੀਕ ਹੈ, ਚਲੋ ਉਹ ਤਾਂ ਠੀਕ ਹੈ, ਤੁਸੀਂ ਸਹੀ ਗਾਈਡ ਨਹੀਂ ਕਰਦੇ ਬੰਦੇ ਨੂੰ ਵੀ ਜਿੰਨਾ ਟਾਈਮ ਲੱਗਣਾ ਹੈ ਉਸ ਹਿਸਾਬ ਨਾਲ ਦੱਸੋ। ਤਿੰਨ ਸਿਟਿੰਗਾਂ ਸੀ, ਪੰਜ ਸਿਟਿੰਗਾਂ ਲਵਾਤੀਆਂ। ਤੇ ਉਸ ਤੋਂ ਬਾਅਦ ਅੱਜ ਇਹਨਾਂ ਨੇ ਸਾਨੂੰ ਕਿਹਾ ਸੀ ਵੀ ਸਿਰਫ ਮੈਜ਼ਰਮੈਂਟ ਹੋਣੀ, 2 ਮਿੰਟ ਦਾ ਕੰਮ ਹੈ, ਫਿਰ ਤੁਸੀਂ ਚਲੇ ਜਾਣਾ। ਅੱਜ ਪਹੁੰਚੇ, ਮੈਜ਼ਰਮੈਂਟ ਤਾਂ ਹੋ ਗਈ ਟੀਥ ਦੀ, ਫਿਰ ਕਹਿੰਦੇ ਥੋੜ੍ਹੀ ਜਿਹੀ ਕਟਿੰਗ ਵੀ ਕਰਵਾਉਣੀ ਹੈ ਟੀਥ ਦੀ ਕਿ ਜਿੱਥੇ ਫਿੱਟ ਕਰਨਾ ਹੈ, ਤੇ ਉਹਨੂੰ ਲੱਗਣਗੇ 40 ਤੋਂ 50 ਮਿੰਟ। ਮੈਂ ਕਿਹਾ ਯਾਰ ਗੁੜੀਆ ਛੋਟੀ ਹੈ, ਹੈ ਨਾ, ਤੁਸੀਂ ਪਹਿਲਾਂ ਦੱਸਣਾ ਸੀ ਇਹ ਚੀਜ਼ ਤਾਂ, ਹੈ ਨਾ, ਅਸੀਂ ਉਸ ਹਿਸਾਬ ਨਾਲ ਤਿਆਰੀ ਕਰਕੇ ਆਏ ਸੀ, ਕਿਉਂਕਿ ਮੈਂ ਇਕੱਲਾ ਹੀ ਸੀ ਇਹਨੂੰ ਸਾਂਭਣ ਵਾਸਤੇ, ਫੀਡ ਵੀ ਕਰਾਉਣੀ ਪੈ ਜਾਂਦੀ ਇਹਨੂੰ, ਕਿਸ ਟਾਈਮ ਰੋਣ ਲੱਗ ਜੇ, ਉਹ ਰੋਣ ਵੀ ਲੱਗ ਗਈ ਸੀ। ਫਿਰ ਕਹਿੰਦੇ ਵੀ 2 ਕੁ ਦਿਨਾਂ ਤੱਕ ਅਸੀਂ ਤੁਹਾਨੂੰ ਫੋਨ ਕਰਾਂਗੇ, ਤੁਸੀਂ ਆਓਗੇ ਅਤੇ ਫਿਰ ਆਪਣਾ ਟੀਥ ਜਿਹੜਾ ਤੁਹਾਡਾ ਉਹ ਕੈਪ ਬਣ ਗਈ, ਫਿਰ ਲਵਾ ਲੈਣਾ। ਮੈਂ ਉਹਨਾਂ ਨੂੰ ਦੱਸਿਆ ਕਿ ਮੈਮ ਵੀ ਮੇਰੇ ਬੇਟੀ ਦੇ ਵੈਕਸੀਨੇਸ਼ਨ ਹੋਣੀ ਹੈ ਇਸ ਤਰੀਕ ਨੂੰ ਅਤੇ ਉਹਨੂੰ ਫੀਵਰ ਆਏਗਾ 2-3 ਦਿਨ, ਅਸੀਂ ਉਹ ਦਿਨ ਅਸੀਂ ਤਾਂ ਆ ਨਹੀਂ ਸਕਦੇ ਅਤੇ ਉਸ ਤੋਂ ਬਾਅਦ 2 ਦਿਨ ਦਾ ਮੇਰੇ ਕੋਲ ਟਾਈਮ ਹੈ ਅਤੇ ਉਸ ਤੋਂ ਬਾਅਦ ਅਸੀਂ ਕਿਤੇ ਟਰੈਵਲ ਕਰਨਾ। ਕਹਿੰਦੇ that's not my problem. ਮੈਂ ਕਿਹਾ ਮਤਲਬ ਪ੍ਰੋਬਲਮ ਤਾਂ ਨਹੀਂ ਕਿਹਾ ਉਹਨੇ ਇੱਦਾਂ, ਕਹਿੰਦੀ ਬਟ ਮੈਂ ਤਾਂ ਕੁਛ ਨਹੀਂ ਕਰ ਸਕਦੀ, ਜਦੋਂ ਬਣ ਕੇ ਆਏਗਾ। ਮੈਂ ਕਿਹਾ ਮਤਲਬ ਚਲੋ ਬਣ ਕੇ ਆਏਗਾ, ਮੈਂ ਟਰੈਵਲ ਕਰਨਾ। ਫਿਰ ਉਹਦਾ ਹਸਬੈਂਡ ਵੀ ਬੋਲਣ ਲੱਗ ਗਿਆ, ਕਹਿੰਦਾ ਭਾਅ ਜੀ ਇਹ ਤੁਸੀਂ ਦੇਖਣਾ ਕਿਵੇਂ ਮੈਨੇਜ ਕਰਨਾ, ਅਸੀਂ ਨਹੀਂ ਦੇਖਣਾ। ਬੜੇ ਰੂਡਲੀ ਬੋਲੇ। ਹੁਣ ਪੇ ਕਰੀ ਕਰੀ ਬੈਠਾ ਸੀ ਮੈਂ ਕਿਰਨ ਦਾ, ਸਾਰੇ ਦੰਦਾਂ ਦੁੰਦਾਂ ਦਾ ਪੇ ਵੀ ਕਰ ਚੁੱਕਾ, ਦੰਦ ਦਾ ਵੀ ਪੇ ਕਰ ਗਿਆ, ਮੇਰੇ ਕੋਲ ਆਪਸ਼ਨ ਨਹੀਂ ਬਚੀ ਸੀ। ਮੈਂ ਉਹਨਾਂ ਨੂੰ ਕਹਿ ਕੇ ਆਇਆ ਲੇਕਿਨ but you are so rude. ਮੈਂ ਪ੍ਰਾਈਵੇਟ ਇਹਦੇ ਵਿੱਚ ਡੈਂਟਲ ਕਲੀਨਿਕ ਕੋਲ ਆਇਆ। ਆਪਾਂ ਕਿਉਂ ਚੂਜ਼ ਕਰਦੇ ਹਾਂ ਪ੍ਰਾਈਵੇਟ ਕਲੀਨਿਕ? ਵੀ ਆਪਣੀ ਮਰਜ਼ੀ, ਆਪਣੀ ਸੁਵਿਧਾ ਦੇ ਅਨੁਸਾਰ, ਆਪਣੀ ਡੇਟਸ ਦੇ ਅਕੋਰਡਿੰਗ ਜਾ ਸਕੀਏ। ਕੋਈ ਧੌਂਸ ਥੋੜ੍ਹੀ ਹੈ ਵੀ ਤੁਸੀਂ ਇਸ ਦਿਨ ਆਉਣਾ ਹੀ ਆਉਣਾ। ਮੈਂ ਦੱਸਿਆ ਕਿ ਮੇਰੇ ਕੋਲ ਇਹ ਡੇਟ ਸਿਰਫ ਦੋ ਡੇਟਸ ਫਰੀ ਨੇ, ਤੁਸੀਂ ਉਸ ਡੇਟਸ ਵਿੱਚ ਮੈਨੂੰ ਅਪੁਆਇੰਟਮੈਂਟ ਦਿਓ, ਕਿਉਂਕਿ ਮੈਂ ਉਸ ਦਿਨ ਆ ਕੇ ਆਪਣੀ ਵਾਈਫ ਦੀ ਟਰੀਟਮੈਂਟ ਕਰਾਵਾਂਗਾ। ਬਟ ਸਟਿਲ ਪਾਪਾ ਵੀ ਫੀਲ ਕਰ ਰਹੇ ਸੀ। ਪਾਪਾ ਨੂੰ ਦੱਸੀ ਨਾ ਮੈਂ ਗੱਲ, ਪਾਪਾ ਕਹਿੰਦੇ ਕੋਈ ਨਹੀਂ, ਰਹਿਣ ਦੇ, ਉਹਨੂੰ ਛੱਡ ਦੇ, ਉਹਨੂੰ ਕਹਿ ਕੇ ਆਉਂਦੇ ਹਾਂ ਵੀ ਰਿਫੰਡ ਕਰ ਦੇ। ਮੈਂ ਹੁਣ ਰਿਫੰਡ ਤਾਂ ਕਿੱਥੇ ਕਰਨਾ, 90% ਟਰੀਟਮੈਂਟ ਹੋ ਗਿਆ, ਸਿਰਫ ਕੈਪ ਹੀ ਲੱਗਣੀ ਰਹਿ ਗਈ ਹੈ। ਰਿਫੰਡ ਵੀ ਛੱਡੋ, ਐਨੀਵੇਜ਼ ਜੋ ਵੀ ਹੈ, ਵੈਰੀ ਰੂਡ। ਦੰਦ ਦਾ ਹਲੇ ਜਿਹੜਾ ਲੱਗਣਾ ਕਿਰਨ ਦਾ, ਪਤਾ ਨਹੀਂ ਕਿੱਦਾਂ ਦਾ ਲੱਗਣਾ, ਤਾਂ ਚਲੋ ਮੈਂ ਰਿਵਿਊ ਦਊਂਗਾ ਬਾਅਦ ਵਿੱਚ, ਬਟ ਇਹ ਰਿਵਿਊ ਦੇ ਦੇਣਾ ਕਿ ਉਹ ਮੈਂ ਦੱਸੂੰਗਾ ਜ਼ਰੂਰ ਵੀ ਕਿਹੜੇ ਨੇ, ਵੀ ਬੜੇ ਰੂਡ ਨੇ, they are totally totally, ਹੈ ਨਾ। ਮੈਂ ਸਿੱਧਾ ਕਹਿ ਸਕਦਾ, ਮੈਨੂੰ ਕੋਈ ਦੁੱਖ ਨਹੀਂ, ਕਿਉਂਕਿ ਮੈਂ ਕਿਹੜਾ ਕਿਸੇ ਦੀ ਜੈਨੂਅਨ ਉੱਦਾਂ ਹੀ ਝੂਠੇ ਕੋਈ ਰਿਵਿਊ ਦਊਂਗਾ, ਜੋ ਸੱਚ ਹੈ ਸੱਚ ਹੈ, ਹੈ ਨਾ। ਮੰਮੀ ਅਤੇ ਪਾਪਾ ਦੋਨੋਂ ਸਾਡੇ ਨਾਲ ਆ ਗਏ ਆ। ਇਬਾਦਤ ਨਾ ਮੈਂ ਜਦੋਂ ਸਵਾਨਾ ਹੁੰਦਾ ਨਾ, ਇਹਨੂੰ ਮੈਂ ਸਿਰਹਾਣੇ ਦੇ ਉੱਪਰ ਸਵਾ ਲੈਂਦਾ ਹੁੰਦਾ ਗੋਦੀ ਦੇ ਵਿੱਚ ਰੱਖ ਕੇ, ਅਤੇ ਸਿਰਹਾਣੇ ਦੇ ਵਿੱਚ ਆਰਾਮ ਨਾਲ ਸੁੱਤੀ ਰਹਿੰਦੀ ਫਿੱਟ ਹੋ ਕੇ। ਤੇ ਹੁਣ ਮੈਂ ਸਿਰਹਾਣੇ 'ਤੇ ਸਵਾ ਕੇ ਨਾ ਇਹਨੂੰ ਮੈਂ ਸਿਰਹਾਣੇ ਸਮੇਤ ਹੀ ਤੇ ਰੱਖ ਤੇ ਇਹਨੂੰ ਐਵੇਂ ਲੱਗ ਰਿਹਾ ਮੈਂ ਪਾਪਾ ਕੋਲ ਸੁੱਤੀ ਹੋਈ ਹਾਂ, ਹੈ ਨਾ। ਜੇ ਇਹਨੂੰ ਸਿਰਹਾਣੇ ਤੋਂ ਮੈਂ ਥੱਲੇ ਸਵਾ ਦਿੰਦਾ ਨਾ, ਇਹਨੇ ਉੱਠ ਜਾਣਾ ਸੀ। ਇਹਨੂੰ ਹੁਣ ਧੋਖਾ ਹੋ ਰਿਹਾ ਇਹਦੇ ਨਾਲ, ਵਿਚਾਰੀ ਨਾਲ।
ਇਹ ਅਜੇ ਵੀ ਹੈ ਕਿ ਮੈਂ ਗੋਦੀ 'ਚ ਸੁੱਤੀ ਆ, ਬਾਅਦ 'ਚ ਬੜੀ ਨੀਂਦ ਸੁੱਤੀ ਆ।
ਹਾਂ।
ਜਦੋਂ ਇਹਨੂੰ ਚੱਕ ਕੇ ਥੱਲੇ ਪਾਉਂਦੇ ਆ ਨਾ ਬੈੱਡ ਦੇ ਉੱਤੇ, ਤੇ ਫਿਰ ਇਹ ਨਾ 2 ਮਿੰਟ ਤਾਂ ਸੁੱਤੀ ਰਹੂਗੀ, ਤੀਜੇ ਮਿੰਟ 'ਚ ਕਰਨਾ ਵੀ ਅੱਖਾਂ ਖੋਲ ਲੈ।
ਉੱਠ ਜਾ। ਹਾਂ, ਇਹ ਹੁਣ ਸਰਾਣਾ ਦੇ ਉੱਪਰ ਸਵਾ ਕੇ ਇਹਨੂੰ ਮੈਂ ਰੱਖਿਆ, ਇਹਨੂੰ ਐਵੇਂ ਭੁਲੇਖਾ ਕਿ ਮੈਂ ਪਾਪਾ ਦੀ ਗੋਦੀ 'ਚ ਆ। ਸੋ ਜਾ, ਸੋ ਜਾ ਪੁੱਤ। ਚਲੋ।
ਪੋਜੀਸ਼ਨ ਸਹੀ ਸੀ ਨਾ ਇਹਦੀ?
ਪੋਜੀਸ਼ਨ ਸਹੀ ਸੀ, ਬਸ ਉਠਾਉਂਦੇ ਆ ਥੋੜੀ ਦੇਰ ਤੱਕ, ਦੁੱਧ ਦੁੱਧ ਪੀਣਾ ਇਹਨੇ। ਵੈਸੇ ਦਵਾਈਆਂ ਤਾਂ ਲੈ ਲਈਆਂ ਜਿਹੜੀਆਂ ਵਿਟਾਮਿਨਸ ਵਗੈਰਾ ਲੈਣੇ ਹੁੰਦੇ ਨੇ। ਮੰਮੀ ਹੋਰਾਂ ਨੂੰ ਮੈਂ ਫਿਲਮ ਲਾ ਕੇ ਦਿੱਤੀ ਹੈ, ਉਹ ਦੇਖ ਰਹੇ ਨੇ ਸਲਾਰ ਮੂਵੀ ਆਰਾਮ ਦੇ ਨਾਲ। ਹਾਏ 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 ਹਾਏ, ਮੰਮੀ ਪਾਪਾ ਨਜ਼ਾਰੇ ਲੈ ਰਹੇ ਨੇ। Good one, good one. ਹਾਂਜੀ।
ਆ ਕਰਿਓ, ਮੈਂ ਨਾਲ ਤੇ ਚ ਪਵਾ ਦਿਓ, ਮੈਂ ਚੱਲੀ ਮੈਨੂੰ ਹੁਣ।
ਡੱਬਾ ਖੋਲਾਂ?
ਇਹ ਨਹੀਂ ਨਹੀਂ ਨਹੀਂ, ਆ ਖੋਲੜਾ ਜਿਹਦੇ ਵਿੱਚ ਮੇਰੀ ਸਾਰੀ ਬੈੱਡ ਸ਼ੀਟ ਖਰਾਬ ਕਰਤੀ, ਮੁੜ ਕੇ ਸੱਟ ਗਈ ਤੇ
ਹਾਂ। ਉਹ ਜਾ ਯਾਰ, ਮੈਨੂੰ ਥੋੜੀ ਪਤਾ ਸੀ ਕੀ ਖੋਲਣਾ ਸੀ। ਤੂੰ ਪਾ
ਜਾਊਗਾ। ਹੁਣ ਮੈਨੂੰ ਮਸਾਂ ਬੈੱਡ ਸ਼ੀਟ ਵਿਛਾਈ ਸੀ, ਸਾਰੀ ਖਰਾਬ ਕਰਤੀ ਛੇਤੀ ਤੁਸੀਂ।
ਲੈ।
ਤੇ ਕੁੜੀ ਦੇ ਸਾਰਾ ਸਮਾਨ ਨਾ ਤੁਸੀਂ ਮਿਕਸ ਕਰ ਦਿੰਦੇ ਜੇ, ਤੁਸੀਂ ਨਾ ਧੱਬੜ ਘੁੱਚੂ ਕਰ ਦਿੰਦੇ ਜੇ।
ਕੀ ਕਰਦੇ ਨਾ?
ਧੱਬੜ ਘੁੱਚੂ ਕੰਮ ਜਿਹੜਾ
ਹਾਂ ਹਾਂ।
ਮਿਕਸ ਕਰ ਦਿੰਦੇ ਹਰ ਇੱਕ ਚੀਜ਼, ਕੋਈ ਤੁਹਾਨੂੰ ਚੀਜ਼ ਨਹੀਂ ਲੱਭੂਗੀ ਦੂਜਾ। ਹੁਣ ਉਹ ਮੈਨੂੰ ਲੱਗਾ ਸ਼ਾਇਦ ਤੁਸੀਂ ਉਹਦੇ ਵਾਸਤੇ ਯੂਜ਼ ਕਰਨ ਵਾਸਤੇ, ਤੁਸੀਂ ਉਹਨੂੰ ਗਿੱਲਾ ਕਰਕੇ ਸੱਟਤਾ ਵਾ ਹੁਣ।
ਯਾਰ ਉਸ ਪਫਿੰਗ ਨਹੀਂ ਕਰਨੀ ਸੀ ਉਹਦੇ।
ਮੈਨੂੰ ਥੋੜੇ ਪਤਾ ਸੀ ਕੀ ਕਰਨਾ ਪਫਿੰਗ ਪੁਫਿੰਗ, ਕਿਹੜੇ ਪਫਿੰਗ ਹੁੰਦੇ।
ਉਹ ਵਿਚਾਰੀ ਨੇ ਦੁੱਧ ਕੱਢਿਆ ਉਹਨੇ, ਤੈਨੂੰ ਮੈਂ ਗਲਾ ਗੁਲਾ ਸਾਫ਼ ਕੀਤਾ।
ਉਹਨੂੰ ਕਹੋ ਫੇਸ ਕਲੀਨ ਕਰਨਾ ਵਾ ਗਿੱਲਾ ਕਰਕੇ।
ਆ ਜੋ ਵੀ ਏ।
ਉਹ ਲੈ ਲੈਂਦੇ ਵਾਈਪਸ ਲਿਆ ਕਰੋ।
ਵਾਈਪਸ ਕਿੱਥੇ ਸੀ? ਪਏ ਨੇ ਇੱਥੇ ਕਿਤੇ?
ਬੈਗ ਦੇ ਵਿੱਚ ਇੱਥੇ ਬਾਹਰ।
ਜਦੋਂ ਪਏ ਹੁੰਦੇ ਫਿਰ ਮੈਂ ਰੱਖ ਲੈਂਦਾ ਨਾ, ਐਮਰਜੈਂਸੀ 'ਚ ਮੈਨੂੰ ਜੋ ਦਿਖੇ ਮੈਂ ਕਰ ਲਿਆ। ਜੋ ਮਰਜ਼ੀ ਕਰੋ, ਮੈਨੂੰ ਚਾਹ ਪਿਲਾ ਦਿਓ, ਮੇਰਾ ਗਲਾ ਖਰਾਬ ਹੋਇਆ ਪਿਆ ਬਹੁਤ ਬੁਰੀ ਤਰ੍ਹਾਂ।
ਨਹੀਂ ਯਾਰ, ਮੈਨੂੰ ਤਾਂ ਕੋਈ ਬੜਾ ਕੰਮ ਹੈ
ਮੈਂ ਚਾਹ ਪੀਣੀ ਹਲੇ, ਉਹ ਵੀ ਨਹੀਂ ਆਏ ਸਫਾਈ ਵਾਲੇ।
ਨਹੀਂ ਯਾਰ।
ਮੰਮੀ,
ਮੰਮੀ ਰਸੋਈ ਚ ਉਧਰ ਬਾਥਰੂਮ ਚ।
ਪਾਪਾ ਕੋਲ ਇਬਾਦਤ ਹੈ, ਮੰਮੀ ਪਤਾ ਨਹੀਂ ਕੀ ਕਰਨ, ਕਿਰਨ ਵੀ ਕੰਮ ਕਰੀ ਜਾਂਦੇ ਨੇ, ਮੈਨੂੰ ਕੋਈ ਚਾਹ ਨਹੀਂ ਬਣਾ ਕੇ ਦੇ ਰਿਹਾ।
ਕਹਿ ਰਹੀ ਸੀ ਗੱਲ ਕਰਨੀ ਸੀ, ਆ ਗਈ।
ਹਾਂ। ਕਰੋ ਕਰੋ। ਜ਼ੁਕਾਮ ਲੱਗਾ ਵਾ ਮੈਨੂੰ, ਜ਼ੁਕਾਮ ਵੀ ਖਾਂਸੀ ਵੀ। ਅੱਜ ਜ਼ੋਰ ਪਾ ਰਿਹਾ ਮੇਰੇ, ਕੱਲ ਨਹੀਂ ਪਾਇਆ ਇੰਨਾ ਜ਼ੋਰ। ਸਟੀਮ ਵੀ ਲੈ ਲਈ ਮੈਂ, ਚਾਹ ਪੀਣਾ ਗਰਮ ਗਰਮ, ਉਹਦੇ ਨਾਲ ਫਰਕ ਪਏਗਾ।
ਉਹ ਜਿਹੜੇ ਮੈਂ ਤੁਹਾਨੂੰ ਦਿੱਤੇ ਆ ਸਟ੍ਰੈਪਸਿਲਸ, ਉਹ
ਕਿੱਥੇ ਹੈ?
ਮੇਰੇ ਪਰਸ 'ਚ ਹੋਣਾ ਵਾ।
ਆਪਣੇ ਪਰਸੇ ਚੀਜ਼ਾਂ ਪਾ ਕੇ ਰੱਖੀ ਮੈਂ, ਫਿਰ ਮੈਨੂੰ ਥੋੜੀ ਪਤਾ ਕਿੱਥੇ ਨੇ।
ਪਰਸ ਨਾਲ ਲੈ ਕੇ ਪਰੇ ਉਧਰ
ਮੈਂ ਸਟ੍ਰੈਪਸਿਲ ਖਾ ਥੋੜੀ ਗੇਮ ਖੇਡਦਾ ਨਾ, ਮੇਰਾ ਮੈਚ ਸੀ ਫਾਈਨਲ, ਸੈਮੀ ਫਾਈਨਲ ਨਹੀਂ, ਸੈਮੀ ਫਾਈਨਲ ਮੈਚ ਖੇਡਣਾ। ਮੰਮੀ, ਆ ਤੁਸੀਂ ਫੇਰ ਸਵੈਟਰ ਬਣਾਈ ਜਾਂਦੇ ਹੋ?
ਉਹ ਗਲਾ ਵੱਡਾ ਹੋ ਗਿਆ ਉਹਦਾ।
ਮੈਂ ਹੋਰ ਕੋਈ ਕੰਮ ਨਹੀਂ?
ਹੋਰ ਕੀ ਕੰਮ ਹੈ, ਉਧੇੜ ਲਿਆ, ਬਣਾ ਲਿਆ।
ਇਹ ਦੁਬਾਰਾ ਉਧੇੜ ਕੇ ਬਣਾ ਰਹੇ ਹੋ?
ਨਾ ਨਾ, ਥੋੜਾ ਥੋੜਾ ਗਲਾ ਸੈੱਟ ਕੀਤਾ ਉਹਦਾ।
ਓ ਯਾਰ, ਮੇਰੇ ਲਈ ਕੁਝ ਬਣਾ ਦਿਓ ਯਾਰ।
ਕੀ ਬਣਾਈਏ?
ਕੀ ਖਵਾ ਰਹੇ ਹੋ ਮੰਮੀ ਉਹਨੂੰ? ਕੀ ਬਣਾਇਆ? ਸਾਗ?
ਸਾਗ ਤੇ।
ਟਾਈਮ ਲੱਗੇਗਾ।
ਪਤਾ ਨਹੀਂ, ਬਲੈਂਡਰ ਨਾਲ ਦੇਖਦੀ ਹਾਂ ਘੋਟ ਕੇ।
ਓਏ, 4 ਵੱਜ ਗਏ ਨੇ ਯਾਰ।
ਹਾਂ।
2:30 ਵਜੇ।
ਨਹੀਂ।
2:30 ਵੱਜ ਗਏ ਨੇ। ਜੋ ਵੀ ਹੈ ਭੁੱਖ।
ਫੁਲਕਾ ਖਾ ਲਓ ਨਾ, ਰਾਤ ਨੂੰ ਸਾਗ ਖਾ ਲਾਂਗੇ।
ਮੈਗੀ ਬਣਾਵਾਂ?
ਮੈਗੀ?
ਮੈਗੀ ਖਾਓਗੇ?
ਖਾ ਲਾਂਗੇ।
ਹੈ ਕਿ ਨਾ ਖਾਓਗੇ? ਮੇਰੇ ਹੱਥ ਦੀ ਮੈਗੀ ਖਾਓਗੇ ਹੈਂ?
ਪਿਆਜ਼ ਕੱਟ ਕੇ ਬਣਾਉਣਾ।
ਬੜੀ ਘੈਂਟ ਹੈ ਕਿਰਨ ਤਾਂ ਦੀਵਾਨੀ ਹੈ ਮੇਰੀ ਮੈਗੀ ਦੀ।
ਚਲੋ ਬਣਾ।
ਬਣਾ ਦੇਣਾ ਫਿਰ। ਕਿਰਨ, ਪ੍ਰਮੋਸ਼ਨਲ ਵੀਡੀਓ ਫਿਰ ਬਾਅਦ ਚ ਬਣਾਉਣੀ ਹੈ। ਹੈਂ? ਪਹਿਲਾਂ ਖਾ ਲਈਏ, ਢਿੱਡ ਪੇਟ ਪੂਜਾ ਪਹਿਲਾਂ, ਫਿਰ ਕੰਮ ਦੂਜਾ।
ਫਿਰ ਕੰਮ ਦੂਜਾ।
ਫਿਰ ਕੰਮ ਦੂਜਾ। ਉਹ ਮੈਂ ਸੈਮੀ ਫਾਈਨਲ ਜਿੱਤ ਕੇ ਉਹਦੇ ਫਾਈਨਲ ਵਿੱਚ ਪਹੁੰਚ ਗਿਆ, ਮੈਨੂੰ ਕੋਈ ਵਧਾਈਆਂ ਵਧੂਈਆਂ ਤਾਂ ਦੇ ਦਿਓ।
ਹਾਂ, ਪਰ ਫਾਈਨਲ ਜਿੱਤੇਗਾ ਤਾਂ।
ਆਹੋ, ਵਧਾਈਆਂ।
ਆ ਫਾਈਨਲ ਜਿੱਤਾਂਗੇ ਮੰਮੀ ਫਿਰ ਮੈਨੂੰ ਕੀ ਲੈ ਕੇ ਦੇਣਗੇ?
ਹੂੰ।
ਦੋ ਟੀ-ਸ਼ਰਟਸ ਲੈ ਕੇ ਦੇਣਗੇ ਵਧੀਆ।
ਠੀਕ ਹੈ।
ਠੀਕ ਹੈ।
ਇਬਾਦਤ।
ਤੇ ਕਿਰਨ ਨੇ ਮੈਨੂੰ ਕੀ ਲੈ ਕੇ ਦੇਣਾ ਹੈ?
ਉਹ ਪਹਿਲਾਂ ਪਜਾਮੇ ਤੇ ਲਿਆਓ, ਮੈਂ ਤਾਂ ਲੈਣ ਜਾਣਾ ਸੀਗਾ।
ਪਜਾਮੇ ਲੈਣ ਜਾਣਾ ਹੈ?
ਹੂੰ।
ਚਲੀਏ ਫਿਰ ਆਪਾਂ, ਮੈਂ ਕਹਿੰਦਾ ਕਿਸ ਦਿਨ, ਕੱਲ ਚਲੀਏ?
ਨਹੀਂ, ਕੱਲ ਵੈਕਸੀਨੇਸ਼ਨ।
ਫਿਰ ਅੱਜ ਸ਼ਾਮ ਨੂੰ ਚਲੀਏ?
ਹੂੰ।
ਪਾਪਾ ਨੂੰ ਵੀ ਕੋਈ ਟੀ-ਸ਼ਰਟਸ ਲੈ ਲੈਂਦੇ ਆ ਮੈਂ।
ਪਾਪਾ ਨੂੰ ਲੈ ਦੇ।
ਹਨਾ?
ਪਾਪਾ ਨੇ ਮੁੜ ਕੇ, ਪਾਪਾ ਨੇ ਕੱਲ ਚੱਲ ਜਾਣਾ।
ਕੱਲ ਥੋੜੀ ਜਾਣਾ ਪਾਪਾ ਨੇ?
ਆਹੋ, ਬੰਦੇ ਬੁਲਾ ਰਹੇ ਨੇ ਪਿੱਛੇ।
ਓਏ ਹੋਏ, ਫਿਰ ਆਪਾਂ ਕੱਲ ਸ਼ਾਮ ਨੂੰ ਚੱਲਦੇ ਹਾਂ ਅੱਜ। ਲਓ ਜੀ, ਫਿਰ ਮੈਗੀ ਜੇ ਖਾਣੀ ਹੈ ਤਾਂ ਮੈਨੂੰ ਪਿਆਜ਼ ਕੱਟ ਕੇ ਦਿਓ, ਚਾਰ ਵੱਡੇ ਵੱਡੇ ਪਿਆਜ਼, ਨਾਲ ਦਿਓ ਮੈਨੂੰ ਟਮਾਟਰ।
ਕਿੰਨੇ ਉਹ ਬਣਾਏਗਾ?
ਜੇ ਹੈਗੀ ਕੈਪਸਿਕਮ ਤਾਂ ਕੈਪਸਿਕਮ ਵੀ ਦੇ ਦਿਓ, ਨਾਲ ਮਿਰਚ।
ਹੂੰ।
ਮਿਰਚ ਰਹਿਣ ਦਿੰਦੇ ਆ। ਮੈਗੀ 1, 2, 3, 4, 5।
ਮਿਰਚ ਦਾ ਪਾਈ, ਮਿਰਚ ਪਾਣੀ ਨਹੀਂ?
ਨਹੀਂ।
ਕਿਉਂ?
ਉਹ ਤੁਸੀਂ ਦੇਖਦੇ ਜਾਓ, ਸੱਤ ਕੁ ਪੈਕਟ ਬਣਾ ਲੈਣਾ। ਬਹੁਤ ਨੇ ਸੱਤ, ਅੱਠ ਬਣਾ ਲੈਣਾ ਫਿਰ।
ਬਹੁਤ ਹੋਣੇ ਆ।
ਹਾਂ।
ਅਸੀਂ ਉੱਥੇ ਕੈਨੇਡਾ ਸੀ, ਭੁੱਖ ਲੱਗਦੀ ਸੀ ਜਦੋਂ ਦੇਖਦੇ ਸੀ ਹੁਣ ਟਾਈਮ ਜ਼ਿਆਦਾ ਹੋ ਗਿਆ, ਰੋਟੀ ਵੀ ਨਹੀਂ ਬਣਾਉਣੀ, ਅਸੀਂ ਮੈਗੀ ਬਣਾ ਖਾ ਕੇ ਸੋ ਜਾਂਦੇ ਸੀ।
ਸਹੀ ਗੱਲ ਆ।
ਪਾਪਾ ਤੇ ਮੈਂ ਕੌਣ ਬਣਾਵੇ, ਥੱਕ ਜਾਂਦੇ ਸੀ।
ਯਾਦਾਂ ਹੀ ਨਹੀਂ ਹੈ ਕੈਨੇਡਾ ਦੀਆਂ ਜੀ।
ਆਹ ਕੈਨੇਡਾ।
ਬੇਕਾਰ ਕੈਨੇਡਾ।
ਹੋਰ ਕੀ।
ਜਿਹਨੂੰ ਆ ਗਿਆ ਰਾਸ ਉਹਦੇ ਲਈ ਸਭ ਕੁਝ, ਜਿਹਨੂੰ ਨਹੀਂ ਆਇਆ ਰਾਸ ਉਹਦੇ ਲਈ ਬੇਕਾਰ।
ਰਾਸ ਲੋਕਾਂ ਦੀ ਮਜਬੂਰੀਆਂ ਬਣੀਆਂ, ਰਾਸ ਕੀ ਸਵਾ ਰਾਸ।
ਮੇਰਾ ਵੀ ਇਬਾਦਤ ਵਾਲਾ ਹਾਲ ਹੋਇਆ ਪਿਆ, ਥੋੜਾ ਸਾ ਹੱਸਦਾ ਤੇ ਖੰਘ ਆ ਜਾਂਦੀ ਹੈ।
ਹਮ।
ਛੱਡ ਜਾਂਦੀ ਆ।
ਸਿੱਪੀ, ਤੂੰ ਮਲੱਠੀ ਲਿਆ ਕਿਰਨ।
ਮਿੱਠੀ ਹੋਣੀ ਪਈ ਘਰੇ।
ਮਲੱਠੀ ਮਲੱਠੀ ਕੋਲ ਕੁੱਟ ਕੇ ਨਾ ਥੋੜੀ ਜਿਹੀ ਇੰਨੀ ਕੁ ਟੁਕੜਾ ਮੂੰਹ 'ਚ ਰੱਖ ਉਹਨੂੰ।
ਮੈਂ ਹੈਗੀ ਤਾਂ ਮੈਨੂੰ ਦੇ ਦਿਓ।
ਉਹਦੇ ਨਾਲ ਫਿਰ ਗਲੇ 'ਚ ਖਾਰਸ਼ ਨਹੀਂ ਹੁੰਦੀ, ਖੰਘ ਨਹੀਂ ਉੱਠਦੀ।
ਹੂੰ।
ਮੰਮੀ, ਤੁਸੀਂ ਕਾਕਾ ਫੜ ਕੇ ਨਾ ਤੁਸੀਂ ਮੈਨੂੰ ਪਿਆਜ਼ ਕੱਟ ਦਿਓ।
ਲਿਆ ਦੇ ਮੈਨੂੰ ਦੇ।
ਹੂੰ।
ਮੇਰੀ ਫਿਲਮ ਕਿਉਂ ਬੰਦ ਕਰਤੀ ਤੂੰ?
ਕਿਹੜੀ ਫਿਲਮ ਦੇਖ ਰਹੇ ਸੀ?
ਬੜੀ ਵਧੀਆ ਹੈ।
ਤੇਜਸ।
ਦੇਖੀ ਤਾਂ ਹੋਈ ਆਪਾਂ ਤੇਜਸ।
ਆਪਾਂ ਵੇਖੀ ਨਹੀਂ।
ਮੈਂ ਦੇਖੀ ਤੂੰ?
ਹੂੰ।
ਹੋਰ।
ਤੇ ਦੇਖ ਰਹੀ ਕੁੜੀ ਜਹਾਜ਼ ਹੀ ਚਲਾਉਂਦੀ ਫਿਰਦੀ ਹੈ।
ਆਏ ਕੁੜੀ ਜਹਾਜ਼ ਜੋ ਚਲਾਉਂਦੀ ਫਿਰਦੀ ਹੈ। ਇਬਾਦਤ ਵੀ ਉਡਾਏਗੀ ਜਹਾਜ਼ ਕਿਸ ਦਿਨ। ਫਿਲਹਾਲ ਤਾਂ ਸਾਡੀ ਨੀਂਦ ਉਡਾਉਂਦੀ ਏ।
ਇਹਨੂੰ ਪਾਇਲਟ ਬਣਾ ਦਾਂਗੇ।
ਆਹੋ।
ਆ ਸਹੀ।
ਇਹ ਪਾਇਲਟ ਬਣ ਕੇ ਸਾਨੂੰ ਫ੍ਰੀ ਚ ਲਈ ਫਿਰਿਆ ਕਰੇਗੀ, ਕਦੇ ਕਿਹੜੀ ਕੰਟਰੀ, ਕਦੇ ਕਿਹੜੀ ਕੰਟਰੀ। ਬਸ ਆਈਡੀਆ ਵਧੀਆ ਨਾ ਕਿਰਨ। ਚੱਲ ਇਹਨੂੰ ਕਮਰਸ਼ੀਅਲ ਪਾਇਲਟ ਬਣਾਉਂਦੇ ਆ, ਮੰਮੀ ਡੈਡੀ ਫ੍ਰੀ ਇਹਦੇ ਨਾਲ।
ਹਾਂ। ਲਾਈਫ ਕਰਿਆ ਕਰੋ ਵੀ ਨੂੰ।
ਹੈਂ?
ਨਹੀਂ ਭਰਿਆ ਕਰੋ।
ਦਾਦੀ ਦਾਦਾ ਦਾਦੀ ਦਾਦਾ ਜੀਣਗੇ ਉਦੋਂ ਤੱਕ ਤਾਂ।
ਨਾ, ਜਿੰਦੇ ਰਹਿਣਗੇ, ਕਿਉਂ ਨਹੀਂ ਰਹਿਣਗੇ?
ਠੀਕ।
ਅਮਰੀਕਾ ਤੱਕ ਤੁਹਾਨੂੰ ਫ੍ਰੀ ਲੈ ਜਾ ਕਰੀ।
ਨਾ, ਇੰਨਾ ਵੀ ਨਹੀਂ ਹੁੰਦਾ।
ਹੁੰਦਾ ਹੈ ਮੇਰੇ ਹਿਸਾਬ ਨਾਲ, ਬਾਕੀ ਮੈਨੂੰ ਪਤਾ ਨਹੀਂ। ਜੇ ਕੋਈ ਪਾਇਲਟ ਸਾਡੀ ਵੀਡੀਓ ਦੇਖ ਰਿਹਾ, ਜਰੂਰ ਦੱਸਿਓ, ਕਮਰਸ਼ੀਅਲ ਪਾਇਲਟ ਆਪਣੀ ਫੈਮਿਲੀ ਨੂੰ ਲੈ ਕੇ ਜਾ ਸਕਦੇ ਨੇ ਕਿ ਨਹੀਂ?
ਨਹੀਂ ਨਹੀਂ ਨਹੀਂ।
ਹੁੰਦਾ ਫੈਮਿਲੀ ਨਾਲ।
ਹੁੰਦਾ ਮੰਮੀ, ਫੈਮਿਲੀ ਮੈਂਬਰ ਲੈ ਜਾ ਸਕਦੇ ਨੇ।
ਪਾਰਟਨਰ ਹੁੰਦਾ, ਪਾਰਟਨਰ।
ਹਾਂ।
ਮੰਮੀ ਪਾਪਾ ਦਾ ਹੁੰਦਾ ਹੈ।
ਹਾਂ, ਜਿਹੜਾ ਅਨਮੈਰਿਡ ਹੁੰਦਾ ਉਹ ਮਦਰ ਫਾਦਰ।
ਉਹ ਵੀ ਜਿਵੇਂ ਜੇ ਇਸ ਤੇ ਡਿਪੈਂਡ ਨੇ ਤਾਂ।
ਚਲੋ ਦੇਖਦੇ ਆਂ ਵੀ ਇਬਾਦਤ ਸਨ।
ਜੇ ਤੁਸੀਂ ਇਸ ਤੇ ਡਿਪੈਂਡ ਹੋਗੇ ਤਾਂ ਤੁਹਾਨੂੰ ਲਿਜਾ ਸਕੇਗਾ।
ਅਸੀਂ ਤਾਂ ਇਸ ਤੇ ਡਿਪੈਂਡੈਂਟ ਆ। ਇਬਾਦਤ ਦੇਈ ਬੇਟੇ, 500 ਰੁਪਿਆ ਦੇਈ ਬੇਟੇ। ਮੈਂ ਤਾਂ ਹੁਣੀ ਨਾਲ ਡਿਪੈਂਡੈਂਟ ਹੋ ਜਾਣਾ ਇਬਾਦਤ ਤੇ।
ਆਏ ਹਾਏ ਹਾਏ, ਹੁਣ ਉਹ ਵਿਚਾਰੀ ਕੀ ਕਰਨ ਜੋਗੀ ਹੈ? ਉਹ ਤੇ ਆਪ ਵਿਚਾਰੀ ਰੋ ਕੇ ਦੁੱਧ ਮੰਗਦੀ ਹੈ।
ਹਾਂ ਸੋਨੇ, ਉੱਠ ਸੋਨੇ। ਫੜਾਓ ਯਾਰ ਮੰਮੀ ਨੂੰ ਕਾਕਾ।
ਚਲੋ ਫਿਰ ਉੱਠੋ, ਚਲੋ ਚਲੋ, ਤੁਸੀਂ ਵੀ ਉੱਠੋ।
ਮੈਂ ਤਾਂ ਉੱਠਿਆ, ਮੈਨੂੰ ਤਾਂ ਕੱਟਿਆ ਕੱਟਿਆ ਸਮਾਨ ਦਿਓ, ਬਾਕੀ ਮੇਰਾ ਕੰਮ ਤਾਂ ਓਕੇ ਹੈ।
ਝੁੱਲੇ ਚ ਪਾਉਣਾ ਇਹਨੂੰ ਕਿ ਮੈਂ ਸਵਾਦ
ਇਹ ਸਵਾਦ ਮੰਮੀ।
ਵੇਖੀ ਉੱਠਦੀ ਆ ਨਾ। ਉਹ ਵੀ ਗਈ, ਉੱਠ ਵੀ ਗਈ, ਉੱਠ ਵੀ ਗਈ।
ਹਾਂ ਯਾਰ, ਪਤਲੀ ਜੀ ਠੀਕ ਹੈ ਯਾਰ। ਉੱਠ ਗਈ। ਇਹ ਦਾਦੀ ਕੋਲ ਆ ਗਈ, ਦਾਦੂ ਕੋਲ ਆ ਗਈ ਤੇ ਇੱਧਰ ਜਿਉਣਾ ਬਣਾਏਗਾ ਮੈਗੀ। ਆ ਮੇਰੇ ਹੈਲਪਰ ਨੇ ਕੱਟ ਦਿੱਤੀਆਂ ਸਬਜ਼ੀਆਂ। ਕਿੰਨੇ ਪਿਆਜ਼ ਕੱਟੇ ਨੇ?
ਚਾਰ ਛੋਟੇ ਛੋਟੇ।
ਚਾਰ ਛੋਟੇ ਛੋਟੇ, ਘੱਟ ਨੇ।
ਬਹੁਤ ਨੇ।
ਬਹੁਤ ਨੇ।
ਹੋਰ।
ਮੰਮੀ ਨੇ ਮੈਂ ਬਾਹੂਬਲੀ ਲਾ ਕੇ ਦਿੱਤੀ ਫਿਲਮ, ਦੇਖੋ ਨਜ਼ਾਰੇ ਨਾਲ।
ਹਮ।
ਆਹਾ ਹਾ ਹਾ ਹਾ। ਚਲੋ, ਮੰਮੀ ਹੁਣੀ ਦੇਖਦੇ ਨੇ ਬਾਹੂਬਲੀ, ਅਸੀਂ ਖਾਣੇ ਮੈਗੀ। ਤੁਹਾਨੂੰ ਮਿਲਦਾ ਕੱਲ, ਸਾਨੂੰ ਦਿਓ ਇਜਾਜ਼ਤ, Bye bye.
ਹਾਂ। Bye bye.